ਅਮਰੀਕਾ ਦੇ ਜਸਟਿਸ ਵਿਭਾਗ ਨੇ ਚਾਈਨੀਜ਼ ਕੰਪਨੀ ਵਾਵੇ ਦੇ ਵਿੱਤੀ ਵਿਭਾਗ ਦੀ ਮੁਖੀ ਮੰਗ ਵਾਂਜੋ ਤੇ ਮਾਮਲਾ ਦਰਜ ਕਰ ਦਿੱਤਾ ਹੈ। ਨਿਊਯਾਰਕ ਵਿੱਚ ਵਾਵੇ ਕੰਪਨੀ ਖਿਲਾਫ ਅੱਜ ਇਹ ਐਲਾਨ ਕੀਤਾ ਗਿਆ ਹੈ। ਮਾਮਲਿਆਂ ਵਿੱਚ ਬੈਂਕ ਫਰਾਡ, ਵਾਇਰ ਸੰਬੰਧੀ ਧੋਖਾਧੜੀ ਕਰਨਾ, International Emergency Economic Power Act ਦੀ ਉਲੰਘਣਾ ਕਰਨ ਦੇ ਇਲਜ਼ਾਮ ਸ਼ਾਮਲ ਨੇ। ਵਾਸ਼ਿੰਗਟਨ ਵਿੱਚ ਵਾਵੇ ਖਿਲਾਫ ਇੱਕ ਵੱਖਰਾ ਕੇਸ ਸ਼ੁਰੂ ਕੀਤਾ ਗਿਆ ਹੈ, ਜਿਸ ਤਹਿਤ ਟੀ ਮੋਬਾਈਲ ਰਾਹੀਂ ਟ੍ਰੇਡ ਸੀਕ੍ਰੇਟ ਚੋਰੀ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਮੰਗ ਵਾਂਜੋ ਨੂੰ ਕੈਨੇਡਾ ਵਿੱਚ 1 ਦਸੰਬਰ 2018 ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਕੈਨੇਡਾ ਸਰਕਾਰ ਵੱਲੋਂ 2019 ਵਿੱਚ ਮਾਪਿਆਂ ਨੂੰ ਮੰਗਵਾਉਣ ਵਾਲਾ ਪ੍ਰੋਗਰਾਮ ਮਹਿਜ਼ 11 ਮਿੰਟ ਬਾਅਦ ਹੀ ਬੰਦ ਕਰਨਾ ਪਿਆ, ਕਿਉਂਕਿ ਜਿੰਨੀਆਂ ਅਰਜ਼ੀਆਂ ਕੈਨੇਡਾ ਸਰਕਾਰ ਨੇ ਸਾਲ 2019 ਵਿੱਚ ਮੰਗੀਆਂ ਸਨ, ਉਸ ਦਾ ਕੋਟਾ ਸਿਰਫ 11 ਮਿੰਟ ਵਿੱਚ ਹੀ ਪੂਰਾ ਹੋ ਗਿਆ। ਕੈਨੇਡਾ ਵਿੱਚ ਆਪਣੇ ਮਾਪੇ ਮੰਗਵਾਉਣ ਲਈ 27,000 ਅਰਜ਼ੀਆਂ ਮੰਗੀਆਂ ਗਈਆਂ ਸਨ, ਜੋ ਕਿ 11 ਮਿੰਟ ਤੋਂ ਪਹਿਲਾਂ ਹੀ ਪੂਰੀਆਂ ਹੋ ਗਈਆਂ। ਅਸਲ ਵਿੱਚ ਪਿਛਲੇ ਸਾਲਾਂ ਦੌਰਾਨ ਅਰਜ਼ੀਆਂ ਦੀ ਚੋਣ ਲਾਟਰੀ ਦੁਆਰਾ ਕੀਤੀ ਜਾਂਦੀ ਸੀ, ਜਿਸ ਤੇ ਕਾਫੀ ਇਤਰਾਜ਼ ਜਤਾਇਆ ਜਾਂਦਾ ਸੀ। ਇਸ ਵਾਰ ਕੈਨੇਡਾ ਸਰਕਾਰ ਨੇ ਇਸ ਸਿਸਟਮ ਦੇ ਵਿੱਚ ਬਦਲਾਅ ਕਰਦਿਆਂ ਪਹਿਲਾਂ ਅਪਲਾਈ ਕਰੋ ਤੇ ਵੀਜ਼ਾ ਪਾਓ ਵਾਲੀ ਨੀਤੀ ਤਹਿਤ ਪ੍ਰੋਗਰਾਮ ਜਾਰੀ ਕੀਤਾ ਸੀ। ਇਹ ਪ੍ਰੋਗਰਾਮ ਰਾਜਧਾਨੀ ਦੇ ਸਮੇਂ ਮੁਤਾਬਕ ਅੱਜ ਦੁਪਹਿਰ 12 ਵਜੇ ਖੁੱਲ੍ਹਿਆ, ਜਿਸ ਤੇ ਆਨਲਾਈਨ ਆਪਣੇ ਮਾਪਿਆਂ ਨੂੰ ਮੰਗਵਾਉਣ ਲਈ ਅਰਜ਼ੀਆਂ ਦਿੱਤੀਆਂ ਜਾਣੀਆਂ ਸਨ। ਇਮੀਗ੍ਰੇਸ਼ਨ, ਰਿਫਿਊਜੀਜ਼ ਤੇ ਸਿਟੀਜ਼ਨਸ਼ਿਪ ਕੈਨੇਡਾ ਨੇ ਮਹਿਜ਼ 11 ਮਿੰਟ ਬਾਅਦ ਹੀ ਟਵੀਟ ਕਰਕੇ ਇਸ ਪ੍ਰੋਗਰਾਮ ਦੇ ਬੰਦ ਹੋਣ ਦੀ ਜਾਣਕਾਰੀ ਦੇ ਦਿੱਤੀ। ਇਸ ਦੇ ਨਾਲ ਹੀ ਸਪਸ਼ਟ ਕੀਤਾ ਕਿ ਜਿੰਨਾ ਕੋਟਾ ਸਰਕਾਰ ਵੱਲੋਂ ਰੱਖਿਆ ਗਿਆ ਸੀ, ਉਹ ਕੋਟਾ ਪੂਰਾ ਹੋ ਚੁੱਕਿਆ ਹੈ ਤੇ ਜਿਨ੍ਹਾਂ ਦੀਆਂ ਅਰਜ਼ੀਆਂ ਪ੍ਰਾਪਤ ਹੋ ਗਈਆਂ ਨੇ, ਉਹਨਾਂ ਨੂੰ 24 ਘੰਟਿਆਂ ਦੇ ਅੰਦਰ ਈਮੇਲ ਰਾਹੀਂ ਜਾਣਕਾਰੀ ਦੇ ਦਿੱਤੀ ਜਾਵੇਗੀ। ਮਹਿਜ਼ 11 ਮਿੰਟ ਅੰਦਰ ਪ੍ਰੋਗਰਾਮ ਬੰਦ ਹੋਣ ਕਰਕੇ ਤੇ ਅਪਲਾਈ ਕਰਨ ਦਾ ਮੌਕਾ ਨਾ ਮਿਲਣ ਕਰਕੇ ਕੁਝ ਲੋਕ ਇਸ ਤੋਂ ਨਿਰਾਸ਼ ਵੀ ਦਿਖਾਈ ਦਿੱਤੇ। ਈਸਟ ਵੈਨਕੂਵਰ ਵਿੱਚ ਇੱਕ ਗੈਰ ਕਾਨੂੰਨੀ ਢੰਗ ਨਾਲ ਚਲਾਈ ਜਾ ਰਹੀ ਭੰਗ ਦੀ ਡਿਸਪੈਂਸਰੀ ਤੇ ਕੁਝ ਲੁਟੇਰਿਆਂ ਨੇ ਹਮਲਾ ਕਰ ਦਿੱਤਾ ਤੇ ਇੱਕ ਗ੍ਰਾਹਕ ਦੇ ਗੋਲੀ ਵੀ ਮਾਰੀ। ਪੁਲਿਸ ਨੇ ਦੱਸਿਆ ਕਿ ਦੋ ਵਿਅਕਤੀ ਮੂੰਹ ਬੰਨ੍ਹ ਕੇ Stepping Stone Holistic Living Store ਵਿੱਚ ਸ਼ਾਮੀ 5 ਵਜੇ ਦਾਖਲ ਹੋਏ ਤੇ ਸਮਾਨ ਮੰਗਣਾ ਸ਼ੁਰੂ ਕਰ ਦਿੱਤਾ। ਇੱਕ ਦੋਸ਼ੀ ਨੇ ਬੰਦੂਕ ਕੱਢ ਲਈ ਤੇ ਸਟੋਰ ਵਿੱਚ ਚਲਾ ਦਿੱਤੀ। ਗੋਲੀ ਸਟੋਰ 'ਚ ਮੌਜੂਦ ਇੱਕ ਗ੍ਰਾਹਕ ਦੇ ਲੱਗੀ। ਪੀੜਤ 32 ਸਾਲਾ ਵੈਨਕੂਵਰ ਦਾ ਹੀ ਰਹਿਣ ਵਾਲਾ ਵਿਅਕਤੀ ਹੈ, ਜਿਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਪੀੜਤ ਦੀ ਹਾਲਤ ਖਤਰੇ ਤੋਂ ਬਾਹਰ ਹੈ। ਦੋਸ਼ੀ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਹੀ ਫਰਾਰ ਹੋ ਗਏ। ਮਾਮਲੇ ਵਿੱਚ ਅਜੇ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ।
ਸਰੀ ਦੇ ਮੇਅਰ ਡਗ ਮਕੈਲਮ ਨੇ ਰਾਈਡ ਸ਼ੇਅਰਿੰਗ ਤੇ ਉਬਰ ਦਾ ਵਿਰੋਧ ਕੀਤਾ ਹੈ। ਹਾਲਾਂਕਿ ਅਜੇ BC ਵਿੱਚ ਉਬਰ ਦੀ ਆਮਦ ਨਹੀਂ ਹੋਈ ਹੈ, ਪਰ ਇਸ ਤੇ ਕਾਫੀ ਸਮੇਂ ਤੋਂ ਵਿਚਾਰ ਚੱਲ ਰਹੀ ਹੈ। ਇਸੇ ਸਿਲਸਿਲੇ ਵਿੱਚ BC ਸਰਕਾਰ ਦੀ ਟਰਾਂਸਪੋਰਟ ਮੰਤਰੀ ਕਲੇਅਰ ਟ੍ਰਿਵੀਨਾ ਸਰੀ ਦੇ ਦੌਰੇ ਤੇ ਨੇ, ਪਰ ਸਰੀ ਦੇ ਨਵੇਂ ਬਣੇ ਮੇਅਰ ਡਗ ਮਕੈਲਮ ਨੇ ਰਾਈਡ ਸ਼ੇਅਰਿੰਗ ਤੇ ਉਬਰ ਨੂੰ ਸ਼ਹਿਰ ਵਿੱਚ ਲਿਆਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਮੇਅਰ ਦਾ ਕਹਿਣਾ ਹੈ ਕਿ ਉਹ ਸਰੀ ਵਿੱਚ ਰਾਈਡ ਸ਼ੇਅਰਿੰਗ ਤੇ ਉਬਰ ਨਹੀਂ ਚਾਹੁੰਦੇ। ਮੈਕਲਮ ਦੇ ਸਟੈਂਡ ਦਾ ਸਰੀ ਬੋਰਡ ਆਫ ਟ੍ਰੇਡ ਨੇ ਵਿਰੋਧ ਕੀਤਾ ਹੈ। ਜ਼ਿਕਰਯੋਗ ਹੈ ਕਿ ਪਹਿਲਾਂ LRT ਤੇ ਸਕਾਈ ਟ੍ਰੇਨ ਦੇ ਮੁੱਦੇ ਨੂੰ ਲੈ ਕੇ ਵੀ ਮੇਅਰ ਤੇ ਸਰੀ ਬੋਰਡ ਆਫ ਟ੍ਰੇਡ ਆਹਮੋ ਸਾਹਮਣੇ ਹੋ ਚੁੱਕੇ ਨੇ।